ਨਗਰ ਕੌਂਸਲ ਔਰ ਨਗਰ ਨਿਗਮ ਦੀਆਂ ਪੰਜਾਬ ਭਰ ਦੇ ਵਿੱਚ ਚੋਣਾਂ, ਔਰ ਜੇ ਬਟਾਲਾ ਨਗਰ ਨਿਗਮ ਦੀ ਗੱਲ ਕਰੀਏ ਤੇ ਸ਼ਾਇਦ ਉਸ ਚੋਣ ਨੂੰ ਹਜੇ ਸਮਾਂ 1 ਸਾਲ ਦਾ ਸਮਾਂ, ਲੇਕਿਨ ਬਟਾਲੇ ਦੇ ਵਿੱਚ ਇਸੇ 21 ਦਸੰਬਰ ਨੂੰ ਜਿਹੜੀ ਚੋਣ ਹੋਏਗੀ ਤੇ ਇੱਕ ਵਾਰਡ ਦੀ ਹੋਏਗੀ, ਜਿੱਥੇ ਕਿ ਇੱਕ ਬਾਈ ਇਲੈਕਸ਼ਨ ਜਿਹੜੀ ਬਟਾਲੇ ਦੇ ਵਿੱਚ ਹੋਏਗੀ। ਔਰ ਉਹਦੇ ਅੱਜ ਨੋਮੀਨੇਸ਼ਨ ਦੇ ਪੇਪਰ ਦੇ ਜਿਹੜੇ ਫਾਈਲ ਕਰਨ ਦੇ ਦਿਨ ਵੀ ਅੱਜ ਆਖਰੀ ਸੀ। ਔਰ ਜੇ ਕੈਂਪੇਨ ਦੀ ਗੱਲ ਕਰੀਏ, ਜੇ ਉਮੀਦਵਾਰਾਂ ਵੱਲੋਂ ਕੈਂਪੇਨ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਕੈਂਪੇਨ ਆ ਉਹ ਪਿੰਡਾਂ ਪਿੰਡ, ਗਲੀ ਦੇ ਵਿੱਚ, ਮਹੱਲੇ ਦੇ ਵਿੱਚ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਔਰ ਮੇਰੇ ਨਾਲ ਆਮ ਆਦਮੀ ਪਾਰਟੀ ਦੀ ਟੀਮ ਹੈ ਪੂਰੀ। ਪਹਿਲੇ ਕੈਂਡੀਡੇਟ ਨਾਲ ਗੱਲ ਕਰਾਂਗੇ। ਭਾਜੀ, ਕੀ ਨਾਂ ਕੀ ਹੈ ਤੁਹਾਡਾ?
ਨਾਮ ਮੇਰਾ ਸਤਨਾਮ ਸਿੰਘ ਜੀ।
ਅੱਛਾ, ਅੱਜ ਫਿਰ ਪੇਪਰ ਫਾਈਲ ਕਰ ਆਏ ਹੋ?
ਹਾਂਜੀ ਸਰ ਜੀ, ਹੋ ਗਏ ਪੇਪਰ ਜੀ।
ਕੀ ਕੀ ਤਿਆਰੀ ਹੈ, ਕਿੱਦਾਂ ਦਾ ਲੋਕਾਂ ਦਾ?
ਤਿਆਰੀ ਫੁੱਲ ਹੈ ਜੀ, ਫੁੱਲ ਤਿਆਰੀ ਹੈ ਜੀ। ਜੋ ਕਾਰੋਬਾਰ ਆਪਣਾ ਨੇਤਾ ਜੀ ਨੇ ਕੀਤਾ, ਨੇਤਾ ਜੀ ਦਾ ਬਹੁਤ ਧੰਨਵਾਦ। ਅਗਾੜੀ ਵੀ ਹੁੰਦੇ ਰਹਿਣਗੇ ਇਹਨਾਂ ਦੇ ਕੰਮ, ਜੇ ਆਪਣੀ ਸਾਨੂੰ ਪੂਰਾ ਚੁੱਕਣਗੇ ਤਾਂ ਪਿੰਡ ਵਾਲੇ।
ਬਿਲਕੁਲ, ਪਹਿਲੇ ਤੁਹਾਡੇ ਇੱਥੇ ਕਾਂਗਰਸ ਤੋਂ ਸੀ ਐਮਸੀ ਜਿਹੜਾ ਸੀ, ਕਾਂਗਰਸ ਤੋਂ ਕੌਂਸਲਰ ਸੀ।
ਹਾਂਜੀ।
ਤੇ ਕਿੰਨੇ ਕੁ ਕੰਮ ਤੁਹਾਡੇ ਇਸ ਇਲਾਕੇ ਦੇ ਹੋਏ, ਇਸ ਵਾਰਡ ਦੇ ਹੋਏ ਕੰਮ?
ਨਾ ਤੇ ਕਾਂਗਰਸ ਨੇ ਕੰਮ ਕੋਈ ਕਰਾਇਆ, ਨਾ ਬੀਜੇਪੀ ਨੇ ਕਰਾਇਆ ਜੀ, ਨਾ ਅਕਾਲੀ ਦਲ ਨੇ ਕਰਾਇਆ। ਜਿੰਨਾ ਵੀ ਕੰਮ ਹੋਇਆ ਆਮ ਪਾਰਟੀ ਵਾਲਿਆਂ ਨੇ ਕਰਾਇਆ ਜੀ।
ਬਿਲਕੁਲ, 2 ਸਾਲਾਂ ਦੀ, ਮਤਲਬ 2 ਸਾਲਾਂ ਦੀ ਸਰਕਾਰ
ਦੀ ਸਰਕਾਰ ਪਿਛਲੀਆਂ ਕਿਸੇ ਨੇ ਕੋਈ ਕੰਮ ਨਹੀਂ ਕਰਾਇਆ। 2 ਸਾਲਾਂ 'ਚ ਆਮ ਪਾਰਟੀ ਨੇ ਕੰਮ ਕਰਾਇਆ ਜਿਹੜਾ ਕਰਾਇਆ ਜੀ। ਜਿੰਨਾ ਵੀ ਕਰਾਇਆ ਜੀ।
ਲੋਕ ਫਤਵਾ ਦੇਣਗੇ ਇਸ ਗੱਲ ਨੂੰ?
ਹਾਂਜੀ ਸਰ ਜੀ।
ਬਿਲਕੁਲ, ਟੀਮ ਦੇ ਹੋਰ ਵੀ ਮੈਂਬਰ ਨੇ ਮੇਰੇ ਨਾਲ। ਭਾਜੀ, ਕਿੱਦਾਂ ਦਾ ਲੱਗਦਾ ਤੁਹਾਨੂੰ ਕਿ ਕੈਂਪੇਨ ਕਰਦੇ ਪਏ ਹੋ ਤੇ ਕਿਵੇਂ ਦੇ ਹਾਲਾਤ ਹੈਗੇ ਆ ਇੱਥੇ?
ਦੇਖੋ ਜੀ, ਹੁਣ ਜੋ ਸਮਾਂ ਚੱਲ ਰਿਹਾ ਹੈ, ਦੇਖੋ ਜਿਹੜਾ ਕੰਮ ਕਰੇਗਾ, ਅੱਜ ਕੱਲ੍ਹ ਉਹ ਝੂਠ ਵਾਲੀ ਗੱਲ ਤੇ ਹੈ ਨਹੀਂ। ਜੋ ਕਰੇਗਾ ਉਹ ਦਿਖੇਗਾ, ਜੋ ਦਿਖੇਗਾ ਉਹ ਫਿਰ ਉਹਨੂੰ ਬੋਲਣ ਦੀ ਲੋੜ ਨਹੀਂ। ਦੇਖੋ, ਉਹਨਾਂ ਨੇ ਸਾਡੇ ਪਿੰਡ 'ਚ ਕਾਫੀ ਲੰਮੇ ਸਮੇਂ ਤੋਂ ਅਸੀਂ ਵੀ ਜੁੜੇ ਹਾਂ ਇਸੇ ਰਾਜਨੀਤਿਕ ਨਾਲ, ਤੇ ਅਸੀਂ ਦੇਖਿਆ ਜੀ ਕਦੀ ਕੁਛ ਨਾ ਕੁਛ ਅੜਚਨ ਪਾ ਲਓ, ਕਹਿ ਲਓ, ਜਾਂ ਕਿਸੇ ਲੀਡਰ ਦੀ ਕੰਮ ਕਰਨ ਦੀ ਨਾ ਮਨਸ਼ਾ ਹੋਏ ਤੇ ਫਿਰ ਉਹ ਕੰਮ ਬਹੁਤ ਪਛੜ ਜਾਂਦਾ। ਸਾਡਾ ਇੱਕ ਹੈ ਇਹ ਸਿਟੀ ਹੈ, ਅਸੀਂ 2000 ਦੇ ਸਿਟੀ ਵਾਰਡ 'ਚ ਆਏ ਹਾਂ, ਪਰ ਹਜੇ ਤੱਕ ਤੁਸੀਂ ਦੇਖ ਲਓ, ਹਜੇ ਪਿੰਡ ਹੀ ਬਣਿਆ ਸੀ। ਆ ਹੁਣ ਜ਼ਰੂਰ ਆ ਹੋਇਆ ਹੈ ਜਦੋਂ ਦੇ ਆਏ ਆ ਕੁਛ, ਇੱਕ ਸਾਡੇ ਸ਼ਮਸ਼ਾਨ ਨੂੰ ਰਾਹ ਜਾਂਦਾ, ਹੋਰ ਵੀ ਜਿੰਨੀਆਂ ਵੀ ਹੈਗੀਆਂ ਕੁਛ ਰਹਿੰਦੀਆਂ ਨੇ, ਕੁਛ ਛੇਤੀ ਇਹਨਾਂ ਦੇ ਹੁਣ ਇੰਨੇ ਸਾਲਾਂ ਦਾ ਹੌਲੀ ਹੌਲੀ ਉਹ ਗੰਦਗੀ
ਚਲੋ, ਇੱਕ ਬਾਈ ਇਲੈਕਸ਼ਨ ਦਾ ਮੌਕਾ ਆਇਆ, ਤੁਹਾਨੂੰ ਉਮੀਦ ਹੈ ਕਿ ਹੋਰ ਕੰਮ ਹੋਣਗੇ ਹੁਣ ਸਰਕਾਰ
ਬਿਲਕੁਲ, ਬਿਲਕੁਲ ਜੀ, ਸਾਨੂੰ ਉਹਨਾਂ ਤੇ ਯਕੀਨ ਹੈ, ਸਾਨੂੰ ਵਿਸ਼ਵਾਸ ਹੈ। ਤੇ ਇੱਕ ਜੀ ਬਿਲਕੁਲ, ਮੈਂ ਇੱਥੇ ਵੋਟਰ ਹਾਂ।
ਤੁਸੀਂ ਵੋਟਰ ਹੋ ਇੱਥੇ ਹੋਏ?
ਇਹ ਇਸੇ ਪਿੰਡ ਦੇ ਆ, ਇੱਥੋਂ ਦੇ ਜੰਮਪਲ ਆ। ਇਹ ਇੱਕ ਬਹੁਤ ਹੀ ਆਮ, ਜਿਹਨੂੰ ਤੁਸੀਂ ਇਹ ਸ਼ਬਦ ਵਰਤਦੇ ਨਾ ਜੀ, ਆਮ ਆਦਮੀ, ਇਹ ਉਹ ਆ। ਤੁਸੀਂ ਦੇਖ ਸਕਦੇ ਹੋ, ਇਹਦਾ ਘਰ ਦੇਖ ਲਓ, ਐਮਐਲਏ ਸਾਹਿਬ ਨੇ ਇੱਥੇ ਕੀਤਾ। ਸਾਨੂੰ ਵੀ ਇਹੋ ਗੱਲ ਅੱਛੀ ਲੱਗੀ ਉਹਨਾਂ ਦੀ ਕਿ ਉਹਨਾਂ ਵਾਕਈ ਹੀ ਇੱਕ ਇਸ ਬੰਦੇ ਨੂੰ ਚੁਣਿਆ। ਤੁਸੀਂ ਆਪ ਪੁੱਛ ਲਿਓ, ਤੁਸੀਂ ਪਿੰਡ ਤੋਂ ਪੁੱਛ ਲਓ।
ਮੈਂ ਇਹਨਾਂ ਨੂੰ ਪਹਿਲੇ ਪੁੱਛਦਾ, ਭਾਜੀ, ਕੀ ਕਰਦੇ ਕੀ ਹੋ, ਕਿੱਤਾ ਕੀ ਕਰਦੇ ਹੋ ਤੁਸੀਂ?
ਕਿੱਤਾ ਮੈਂ ਮਜ਼ਦੂਰੀ ਕਰਦਾ ਹਾਂ ਫੈਕਟਰੀ 'ਚ।
ਫੈਕਟਰੀ 'ਚ ਮਜ਼ਦੂਰੀ ਕਰਦੇ ਹੋ?
ਫੈਕਟਰੀ 'ਚ ਮਜ਼ਦੂਰੀ ਕਰਦੇ ਹਾਂ।
ਤੇ ਤੁਹਾਨੂੰ
ਢਲਾਈ ਦਾ ਕੰਮ ਕਰਦੇ, ਮਿੱਟੀ 'ਚ ਕੰਮ।
ਮਿੱਟੀ 'ਚ ਕੰਮ ਕਰਦੇ।
ਤੇ ਤੁਹਾਨੂੰ ਹੁਣ ਜਦੋਂ ਟਿਕਟ ਮਿਲੀ, ਬੁਲਾਇਆ ਕਿ ਤੁਹਾਨੂੰ ਟਿਕਟ ਲੜਾਣੀ ਆ, ਕੈਂਡੀਡੇਟ ਬਣਾਉਣਾ, ਫਿਰ ਕਿੱਦਾਂ ਦਾ ਲੱਗਾ ਇਸ ਗੱਲ ਤੇ?
ਬਹੁਤ ਵਧੀਆ ਲੱਗਾ ਸਾਨੂੰ ਵੀ। ਨੇਤਾ ਜੀ ਨੇ ਇੱਕ ਥੱਲੋਂ ਜ਼ਮੀਨ ਤੋਂ ਚੁੱਕ ਕੇ ਤਾਂਹ ਪਹੁੰਚਾਇਆ ਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਨੇਤਾ ਜੀ ਦਾ।
ਕਦੀ ਕਦੀ ਸੋਚਿਆ ਹੈ ਕਿ ਮਤਲਬ ਕਦੀ ਇਲੈਕਸ਼ਨ ਵੀ ਸੋਚ ਲੜਾਂਗੇ?
ਨਹੀਂ ਜੀ, ਕਦੀ ਨਹੀਂ ਸੋਚਿਆ, ਨਹੀਂ, ਨਹੀਂ ਸੋਚਿਆ ਹੈ ਜੀ, ਨਹੀਂ ਸੋਚਿਆ। ਹਾਂਜੀ।
ਬਿਲਕੁਲ। ਅਮਿਤ ਜੀ, ਕਹਿੰਦੇ ਮਜ਼ਦੂਰ ਸੀ, ਕਿੱਦਾਂ ਇਹ ਪੋਸੀਬਲ ਆ ਇਹ ਚੀਜ਼ਾਂ? ਆਮ ਆਦਮੀ ਪਾਰਟੀ 'ਚ ਪੋਸੀਬਲ ਕਹਿ ਸਕਦੇ ਹਾਂ?
ਇਹ ਆਮ ਆਦਮੀ ਪਾਰਟੀ 'ਚ ਪੋਸੀਬਲ ਆ। ਜੋ ਸਾਡੇ ਨੇਤਾ ਜੀ ਨੇ ਐਮਐਲਏ ਸ਼ੈਰੀ ਕਲਸੀ, ਉਹ ਵੀ ਗਰਾਊਂਡ ਲੈਵਲ ਤੋਂ ਉੱਠੇ ਨੇ ਔਰ ਉਹ ਇਹਨਾਂ ਵਰਕਰਾਂ ਦੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਹਨਾਂ ਨੇ ਕਿੰਨੀ ਮਿਹਨਤ ਕੀਤੀ ਆ ਔਰ ਇਹਨਾਂ ਦਾ ਹੱਕ ਬਣਦਾ ਸੀ ਔਰ ਐਮਐਲਏ ਸਾਹਿਬ ਨੇ ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ, ਕਿਉਂਕਿ ਇਹ ਬਹੁਤ ਮਿਹਨਤੀ ਨੇ। ਜਿੱਦਾਂ ਦੱਸ ਰਹੇ ਨੇ ਕਿ ਮੈਂ ਦਿਹਾੜੀਦਾਰ ਬੰਦਾ ਔਰ ਕਾਫੀ ਇਥੋਂ ਕੈਂਡੀਡੇਟ ਸੀਗੇ। ਬਾਕੀ ਤੁਸੀਂ ਦੇਖ ਲਓ ਜਿਹੜੀ ਦੂਜੀ ਪਾਰਟੀ ਦੇ ਕੈਂਡੀਡੇਟ ਆਉਣਗੇ ਔਰ ਸਾਡੀ ਪਾਰਟੀ ਦਾ ਕੈਂਡੀਡੇਟ ਇੱਕ ਆਮ ਘਰ ਤੋਂ ਉੱਠਿਆ, ਇੱਕ ਆਮ ਵਰਕਰ ਜਿਹੜਾ ਐਮਐਲਏ ਸ਼ੈਰੀ ਕਲਸੀ ਜੀ ਨੇ ਜਿਹਨੂੰ ਮਾਣ ਬਖਸ਼ਿਆ।
ਬਿਲਕੁਲ ਭਾਜੀ, ਅਕਸਰ ਹੀ ਜਦੋਂ ਟਿਕਟ ਦੀ ਗੱਲ ਆਉਂਦੀ ਆ, ਹੁਣ ਵੀ ਸਕਰੀਨਿੰਗ ਹੁੰਦੀ ਪਈ ਸੀ, ਲਿਸਟਾਂ ਬਣਦੀਆਂ ਪਈਆਂ, ਸਾਰੀਆਂ ਪਾਰਟੀਆਂ ਬਣਾ ਰਹੀਆਂ ਤੇ ਕਈ ਲੋਕ ਅੱਗੇ ਆਉਂਦੇ ਆ ਲੀਡਰਸ, ਕਈ ਕਈ ਸਾਲ ਮਤਲਬ ਕਹਿ ਲਓ ਵੱਡੀਆਂ ਗੱਡੀਆਂ ਵਾਲੇ ਆ, ਮਜ਼ਦੂਰ ਕਹਿੰਦਾ ਬੰਦਾ ਮੈਨੂੰ ਟਿਕਟ ਮਿਲ ਗਈ, ਕਿੱਦਾਂ?
ਇਹੋ ਹੀ ਤੇ ਫਿਰ ਭਾਜੀ ਆਮ ਆਦਮੀ ਪਾਰਟੀ ਦੇ ਵਿੱਚ ਜੋ ਕਹਿੰਦੀ ਉਹ ਕਰਦੀ ਵੀ ਹੈ। ਇੱਕ ਮਜ਼ਦੂਰ ਹੈ, ਪਰ ਇਹਦੀ ਇਲੈਕਸ਼ਨ ਜਿਹੜੀ ਹੈ ਉਹ ਸਾਡੀ ਸਾਰੀ ਟੀਮ ਲੜੇਗੀ, ਪਿੰਡ ਵਾਲੇ ਨਾਲ ਨੇ, ਪਿੰਡ ਵਾਲਿਆਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਪਰ ਕਾਂਗਰਸ ਨੇ ਕੈਂਡੀਡੇਟ ਵੀ ਐਤਕੀ ਬਾਹਰੋਂ ਫੇਰ ਦਿੱਤਾ ਦੂਸਰੀ ਵਾਰੀ ਆਲੋਵਾਲ ਤੋਂ। ਅਸੀਂ ਤੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਵੀ ਤੁਹਾਡੇ ਕੋਲ 14 ਮਹੀਨੇ ਵਾਸਤੇ ਇਹ ਐਮਸੀ ਆਪਾਂ ਲੈ ਕੇ ਚੁਣਨਾ ਇਹਨਾਂ ਨੂੰ, ਤੇ ਜਦੋਂ ਸਰਕਾਰ ਦੇ ਵਿੱਚ ਸਾਡਾ ਐਮਸੀ ਹੋਏਗਾ ਤੇ ਵਿਕਾਸ ਕਾਰਜ ਵੀ ਹੋਣਗੇ।
ਬਿਲਕੁਲ। ਆਪਾਂ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਆ, ਪਿੰਡ ਦੇ ਲੋਕਾਂ ਨਾਲ ਵੀ ਗੱਲ ਕਰਦੇ ਆ। ਭਾਜੀ, ਤੁਹਾਡੇ ਇਲਾਕੇ ਤੋਂ ਨੇ, ਤੁਸੀਂ ਵੋਟਰ ਹੋ ਇੱਥੋਂ ਦੇ, ਕਿੱਦਾਂ ਭਾਜੀ ਲੱਗਦਾ ਫਿਰ ਇੱਕ
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਕੀਤਾ ਭਾਈ, ਕੰਮ ਕਰਨ ਦੇ ਮੈਨੂੰ। ਐਮਸੀ ਵੀ ਨਹੀਂ ਯਾਰ, ਇਦਾਂ ਹੀ ਤਾਂ ਵੀ ਕੰਮ ਕਰੀ ਜਾਂਦੇ ਪਏ। ਐਮਸੀ ਹੋ ਗਿਆ ਤਾਂ ਵੱਧ ਕੰਮ ਕਰੂਗਾ ਯਾਰ, ਇਹ ਕਾਰਖਾਨੇ ਕੰਮ ਕਰਦਾ ਰਿਹਾ ਬੰਦਾ ਯਾਰ।
ਕਦੀ ਇਹ ਚੀਜ਼ ਆਈ ਮਨ ਦੇ ਵਿੱਚ ਕਿ ਯਾਰ ਕਾਰਖਾਨੇ ਵਾਲੇ ਬੰਦੇ ਤੋਂ, ਦਿਹਾੜੀ ਕਰਨ ਵਾਲੇ ਬੰਦੇ ਨੂੰ ਵੀ ਕਦੀ ਟਿਕਟ ਮਿਲ ਜੂਗੀ?
ਕਾਰ ਦਿਹਾੜੀਆਂ ਨਾ ਨਾ ਨਾ, ਇਹ ਤਾਂ ਕਦੇ ਸੋਚਿਆ ਹੀ ਨਹੀਂ ਹੈ। ਹਾਂਜੀ, ਕਾਰਖਾਨੇ ਕਰਨਾ ਬੰਦਾ ਕਿੱਥੇ ਚੱਲ ਚੱਲਦਾ।
ਅੱਜ ਐਮਸੀ ਬਣਨ ਲੱਗਾ ਤੁਹਾਡੇ ਇੱਧਰ ਦਾ, ਕਿ ਭਾਵੇਂ ਚਲੋ ਅੱਜ ਇਲੈਕਸ਼ਨ ਲੜਦਾ ਪਿਆ, ਤੁਸੀਂ ਵੋਟਾਂ ਪਾਣੀਆਂ, ਬਣਾਉਣਾ ਤੇ ਜਿੱਤ ਹਾਰ ਤੇ ਚਲੋ ਤੈਅ ਵੱਖਰੀ ਹੈ।
ਹਾਂਜੀ ਹਾਂਜੀ, ਅਸੀਂ ਠੀਕ ਆ ਜੀ। ਆਪਣੇ ਆਪਣੇ ਆਪਣੀ ਪਾਉਣੀ ਪਾਉਣੀ ਆ। ਹਾਂਜੀ, ਨਹੀਂ ਬਣੂਗਾ ਜੀ, ਬਣੂਗਾ ਇਹ ਬੰਦਾ। ਹਾਂਜੀ, ਕੰਮ ਕਰਦਾ, ਬਣੂਗਾ ਇਹ।
ਭਾਜੀ, ਕਿੱਦਾਂ ਇੰਨੇ ਸਾਲ ਹੋ ਗਏ ਤੁਸੀਂ ਵੀ ਵੋਟਾਂ ਪਾਉਂਦੇ ਹੋਵੋਗੇ, ਪਹਿਲੇ ਇਸੇ ਇਲਾਕੇ ਦੇ ਵਿੱਚ ਸਰਪੰਚ ਸੀ, ਪਿੰਡ ਦੀ ਪੰਚਾਇਤ ਸੀ, ਬਾਅਦ ਚੋਂ ਚਲੋ ਵਾਰਡ ਸ਼ਹਿਰ ਦੇ ਵਿੱਚ ਆ ਗਿਆ, ਨਗਰ ਨਿਗਮ ਬਣ ਗਈ। ਕਦੀ ਇਦਾਂ ਵੀ ਹੋਇਆ ਕਿ ਸਰਪੰਚ ਇਦਾਂ ਮਤਲਬ ਮਜ਼ਦੂਰ ਬੰਦਾ ਸਰਪੰਚ ਬਣ ਜਾਏ ਜਾਂ ਕੋਈ ਕੈਂਡੀਡੇਟ ਹੋ ਜੇ?
ਇਹ ਤੇ ਪਰਮਾਤਮਾ ਦੀ ਮਿਹਰਬਾਨੀ। ਦੂਸਰੀ ਗੱਲ ਆ, ਬਾਕੀ ਇਹ ਜੋ ਕੁਛ ਸਾਨੂੰ ਕੀਤਾ ਬਹੁਤ ਸੋਹਣਾ ਕੀਤਾ, ਮਾੜਾ ਨਹੀਂ ਕੀਤਾ। ਇੱਕ ਸ਼ਾਹੂਕਾਰ ਦੇ ਘਰੋਂ ਕੋਈ ਅਸੀਂ ਲੈ ਲਾਂਗੇ, ਲੈਣ ਜਾਵਾਂਗੇ, ਅਗਲੇ 100 ਗੱਲਾਂ ਕਰਨਗੇ। ਗਰੀਬ ਆਦਮੀ ਜਦੋਂ ਮਰਜ਼ੀ ਫੜ ਕੇ ਤੁਰ ਸਾਡਾ ਕੰਮ ਖਰਾਬ ਹੋਈ। ਉਹ 12 13 14 ਸਾਲ ਹੋਏ ਤਿੰਨ ਕਰੀ ਅਜੇ ਤੱਕ ਛੱਪੜ ਨਹੀਂ ਪਟਵਾਇਆ, ਨਾਲੀ ਨਹੀਂ ਕਢਾਈ। ਇਹਨੇ ਵਿਚਾਰੇ ਕੋਲੋਂ ਖਰਚਾ ਕਰਕੇ ਅਜੇ ਕਿਸੇ ਸਰਕਾਰ ਦਾ ਮਿਲਿਆ ਕੁਛ ਨਹੀਂ ਇਹਨੂੰ, ਲੇਕਿਨ ਫਿਰ ਮੜੀਆਂ ਤੱਕ ਵੇਖੋ ਜਾ ਕੇ ਕੀ ਕੋ ਬਣਾਤਾ ਇਹਨੇ।
ਮੜੀਆਂ ਮੜੀਆਂ ਦਾ ਕੰਮ ਕੀਤਾ ਜਾ
ਇਹਨੇ ਵਿਚਾਰੇ
ਹਜੇ ਮਤਲਬ ਉਹ ਆਪ ਐਮਸੀ ਵੀ ਨਹੀਂ ਸੀਗਾ।
ਨਾ ਨਾ ਨਾ, ਕਾਰਖਾਨੇ ਕੰਮ ਕਰਦਾ।
ਐਮਸੀ ਨਹੀਂ ਗਾ, ਇਹ ਨਹੀਂ ਪਤਾ ਵਿਚਾਰੇ ਕਰਜ਼ਾ ਚੁੱਕ ਕੇ ਬਣਿਆ ਕਿ ਕਿੱਦਾਂ ਬਣਾਇਆ, ਲੇਕਿਨ ਇਹ ਕਹਿੰਦੇ ਤੋੜ ਤੋੜ ਕੇ ਪਿੰਡ ਦਾ ਬਣਾਇਆ ਜ਼ਰੂਰ ਹੈ।
ਮਤਲਬ ਸਰਕਾਰ ਦੇ ਕੋਲੋਂ, ਮਤਲਬ ਗਰਾਊਂਡ ਲੈਵਲ ਤੇ ਕੰਮ ਕਰਦਾ ਨੇ।
ਵੇਖੋ ਜੀ, ਇਹ ਗਰਾਊਂਡ ਲੈਵਲ ਦਾ ਬੰਦਾ ਔਰ ਅਸੀਂ ਜਿੰਨਾ ਕਿ ਇੱਥੇ ਪਿੰਡ 'ਚ ਵਿਚਰੇ ਹਾਂ, ਉਹ ਸਾਰੇ ਲੋਕਾਂ ਦੇ ਇਹੀ ਵਿਚਾਰ ਹੈ ਕਿ ਇਹਨੂੰ ਅੱਧੀ ਜ਼ਬਾਨ ਨਾਲ ਜਦੋਂ ਕੰਮ ਕਹਿੰਦੇ ਆ, ਵਿਚਾਰਾ ਉਸੇ ਵੇਲੇ ਘਰ ਸਾਡੇ ਆਂਦਾ। ਸਾਨੂੰ ਇਹਦੇ ਕੋਲ ਜਾਣ ਦੀ ਲੋੜ ਨਹੀਂ ਪੈਂਦੀ, ਇਹ ਖੁਦ ਚੱਲ ਕੇ ਆਂਦਾ ਔਰ ਸਾਡੇ ਕੰਮ ਜਿਹੜੇ ਸਾਰੇ ਕਰਵਾਉਂਦਾ।
ਬਿਲਕੁਲ, ਇਹ ਤਸਵੀਰਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ। ਇਹ ਵਾਰਡ ਆ ਬਟਾਲੇ ਦਾ ਨਗਰ ਨਿਗਮ ਦਾ, ਜਿੱਥੇ ਬਾਈ ਇਲੈਕਸ਼ਨ ਆ। ਚਾਹੇ ਪੰਜਾਬ ਦੇ ਦੂਸਰੀਆਂ ਨਗਰ ਨਿਗਮ ਦੇ ਵਿੱਚ ਇਲੈਕਸ਼ਨਸ ਨੇ, ਲੇਕਿਨ ਬਟਾਲੇ ਦੀ ਇਲੈਕਸ਼ਨ ਹੋਣਾ ਅਜੇ ਇੱਕ ਸਾਲ ਬਾਕੀ ਹੈ। ਲੇਕਿਨ ਬਟਾਲੇ ਦੇ ਇਸ ਵਾਰਡ ਦੀ ਬਾਈ ਇਲੈਕਸ਼ਨ ਹੈ ਔਰ ਉਸ ਵਾਰਡ ਤੋਂ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਆ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਨਾਰਾ ਰਹਿੰਦਾ ਕਿ ਇੱਕ ਆਮ ਆਦਮੀ ਦੀ ਪਾਰਟੀ, ਇੱਕ ਮਜ਼ਦੂਰ ਨੂੰ ਇੱਕ ਕੈਂਡੀਡੇਟ ਵਜੋਂ ਉਤਾਰਿਆ ਗਿਆ ਔਰ ਪਿੰਡ ਦੇ ਲੋਕ ਵੀ ਕਹਿੰਦੇ ਕਿ ਅੱਜ ਇਹ ਉਹਨਾਂ ਲਈ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਕ ਆਮ ਆਦਮੀ ਪਾਰਟੀ ਨੇ ਉਹਨਾਂ ਦੇ ਜਿਹੜਾ ਗਰੀਬ ਵਰਗ ਦੇ ਇੱਕ ਬੰਦੇ ਨੂੰ ਨੁਮਾਇੰਦਗੀ ਦਿੱਤੀ ਹੈ ਕਿ ਕੈਂਡੀਡੇਟ ਵਜੋਂ ਅੱਜ ਮੈਦਾਨ 'ਚ ਹੈ। ਜਿੱਤ ਹਾਰ ਤਾਂ ਬਾਅਦ ਦੀ ਗੱਲ ਹੈ, ਜਿੱਤ ਹਾਰ ਤੈਅ ਹੋਏਗੀ, ਇਹ ਲੋਕ, ਇਸ ਇਲਾਕੇ ਦੇ ਲੋਕ ਕਿਹਨੂੰ ਵੋਟ ਪਾਉਂਦੇ ਨੇ ਉਹ ਬਾਅਦ ਦੀ ਗੱਲ ਹੈ। ਲੇਕਿਨ ਇਹ ਬਹੁਤ ਇੰਪੋਰਟੈਂਟ ਗੱਲ ਹੈ ਕਿ ਇੱਕ ਆਮ ਬੰਦੇ ਨੂੰ, ਇੱਕ ਮਜ਼ਦੂਰ, ਮਜ਼ਦੂਰੀ ਕਰਨ ਵਾਲਾ, ਉਹ ਆਪਣੇ ਮੂੰਹੋਂ ਦੱਸ ਰਿਹਾ ਕਿ ਮਜ਼ਦੂਰੀ ਕਰਨ ਵਾਲਾ, ਔਰ ਅੱਜ ਇਸ ਚੋਣ ਮੈਦਾਨ ਦੇ ਵਿੱਚ ਉਤਾਰਿਆ ਔਰ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਕੈਂਪੇਨ ਵੀ ਚੱਲ ਰਹੀ ਹੈ। ਤਸਵੀਰਾਂ ਬਟਾਲੇ ਤੋਂ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।